ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ Sukh Maldi। ਕਿਸਾਨ ਭਰਾਵੋ, ਲੇਟ ਲੱਗਣ ਵਾਲੀਆਂ ਵੈਰਾਈਟੀਆਂ ਵਿੱਚ ਪੀ ਆਰ ਇੱਕ ਸੌ ਛੱਬੀ, ਸੋਲਾਂ ਬਾਨਵੇਂ ਅਤੇ ਪੰਦਰਾਂ ਸੌ ਨੌ ਵੈਰਾਈਟੀਆਂ ਦਾ ਲਾਸਟ ਸਮਾਂ ਚੱਲ ਰਿਹਾ ਟਰਾਂਸਪਲਾਂਟਿੰਗ ਦਾ। ਜੇ ਆਪਾਂ ਪੀ ਆਰ ਇੱਕ ਸੌ ਛੱਬੀ ਦੀ ਗੱਲ ਕਰੀਏ ਕਿਸਾਨ ਭਰਾਵੋ, ਜੇ ਆਪਾਂ ਇੱਕ ਅਗਸਤ ਤੱਕ ਇਹਨੂੰ ਖੇਤ ਵਿੱਚ ਟਰਾਂਸਪਲਾਂਟ ਕਰ ਦਿੰਦੇ ਹਾਂ ਤਾਂ ਇਹ ਲਾਸਟ ਟਾਈਮ ਹੈ ਪੀ ਆਰ ਇੱਕ ਸੌ ਛੱਬੀ variety ਨੂੰ ਲਗਾਉਣ ਦਾ। ਜੇ ਇਸ ਤੋਂ ਲੇਟ ਕਰਾਂਗੇ ਤਾਂ ਆਪਣੇ ਝਾੜ ਵਿੱਚ ਆਪਾਂ ਨੂੰ ਗਿਰਾਵਟ ਦੇਖਣ ਨੂੰ, ਕਮੀ ਦੇਖਣ ਨੂੰ ਮਿਲੇਗੀ ਅਤੇ ਜਦੋਂ ਆਪਾਂ ਇਹ ਵੈਰਾਈਟੀ ਦੀ ਕਟਾਈ ਕਰਾਂਗੇ ਤਾਂ ਕਟਾਈ ਕਰਨ ਸਮੇਂ ਵੀ ਆਪਣੇ ਸਿੱਲ ਜ਼ਿਆਦੇ ਹੋਣ ਵਾਲੀ ਸਮੱਸਿਆ ਦਾ ਸਾਹਮਣਾ ਆਪਾਂ ਨੂੰ ਕਰਨਾ ਪਵੇਗਾ। ਜੇ ਕਿਸਾਨ ਭਰਾਵੋ ਤੁਸੀਂ ਵੀ ਪੀ ਆਰ ਇੱਕ ਸੌ ਛੱਬੀ variety ਲਾਉਣ ਦੇ ਚਾਹਵਾਨ ਹੈਗੇ ਹੋ ਤਾਂ ਇੱਕ ਅਗਸਤ ਤੋਂ ਪਹਿਲਾਂ ਪਹਿਲਾਂ ਇਹਨੂੰ ਖੇਤ ਵਿੱਚ ਟਰਾਂਸਪਲਾਂਟ ਕਰ ਦਿਓ ਤਾਂ ਕਿ ਤੁਸੀਂ ਚੰਗਾ ਝਾੜ ਇਸ ਵੈਰਾਈਟੀ ਤੋਂ ਲੈ ਸਕੋ। ਅਤੇ ਟਰਾਂਸਪਲਾਂਟਿੰਗ ਦੇ ਸਮੇਂ ਕਿਸਾਨ ਭਰਾਵੋ ਕੁਝ ਗੱਲਾਂ ਦਾ ਧਿਆਨ ਜ਼ਰੂਰ ਰੱਖੋ। ਜੇ ਤੁਹਾਡੇ ਕੋਲੇ ਪੱਚੀ ਦਿਨਾਂ ਦੀ ਪਨੀਰੀ ਤਾਂ ਪੱਚੀ ਦਿਨਾਂ ਦੀ ਪਨੀਰੀ ਹੋਣਾ ਸੋਨੇ ਦੇ ਉੱਤੇ ਸੁਹਾਗਾ ਹੈ ਕਿਸਾਨ ਭਰਾਵੋ। ਪਰ ਜੇ ਕਿਸਾਨ ਭਰਾਵੋ ਪਨੀਰੀ ਤੁਹਾਡੀ ਤੀਹ ਦਿਨਾਂ ਦੀ ਹੋ ਚੁੱਕੀ ਹੈ ਤਾਂ ਉਹਨੂੰ ਕੱਚੀ ਹਾਲਤ ਵਿੱਚ ਉੱਤੋਂ ਦੋ ਇੰਚ ਟੂਸੇ ਤੋੜ ਕੇ ਉਹਨੂੰ ਖੇਤ ਵਿੱਚ ਟਰਾਂਸਪਲਾਂਟ ਕਰਾਓ ਅਤੇ ਟਰਾਂਸਪਲਾਂਟਿੰਗ ਕਰਨ ਤੋਂ ਪਹਿਲਾਂ ਤੁਸੀਂ ਪੱਚੀ ਕਿਲੋ ਯੂਰੀਆ ਦੀ ਵਰਤੋਂ ਕੱਦੂ ਦੇ ਸਮੇਂ ਕਰ ਸਕਦੇ ਹੋ। ਇਹਦੇ ਨਾਲ ਤੁਹਾਡੇ ਜਦੋਂ ਖੇਤ ਵਿੱਚ ਪਨੀਰੀ ਟਰਾਂਸਪਲਾਂਟ ਹੋਵੇਗੀ ਤਾਂ ਉਹ ਜਲਦੀ ਚੱਲ ਪਵੇਗੀ ਅਤੇ ਉਹਨੂੰ ਚੱਲਣ ਵਿੱਚ ਕਿਸੇ ਵੀ ਪ੍ਰਕਾਰ ਦੀ ਸਮੱਸਿਆ ਦਾ ਸਾਹਮਣਾ ਨਹੀਂ ਕਰਨਾ ਪੈਣਾ। ਅਤੇ ਇਸ ਟਾਈਮ ਬੂਟੇ ਤੋਂ ਬੂਟੇ ਦੀ ਦੂਰੀ ਚਾਰ ਤੋਂ ਪੰਜ ਇੰਚ ਹੋਵੇਗੀ ਤਾਂ ਹੀ ਆਪਾਂ ਨੂੰ ਚੰਗਾ ਝਾੜ ਇਹ ਵੈਰਾਈਟੀ ਦੇ ਕੇ ਜਾਵੇਗੀ, ਕਿਉਂਕਿ ਇਸ ਟਾਈਮ ਜੇ ਆਪਾਂ ਉਹਨੂੰ ਜ਼ਿਆਦਾ ਦੂਰੀ ਤੇ ਲਾ ਦੇਵਾਂਗੇ ਤਾਂ ਉਹਨੇ ਚੰਗਾ ਬੂਟਾ ਨਹੀਂ ਬਣਾਉਣਾ ਅਤੇ ਆਪਾਂ ਨੂੰ ਝਾੜ ਵਿੱਚ ਗਿਰਾਵਟ ਦੇਖਣ ਨੂੰ ਮਿਲੇਗੀ। ਅਤੇ ਕਿਸਾਨ ਭਰਾਵੋ ਦੋ ਬੂਟੇ ਹਰ ਜਗ੍ਹਾ ਤੇ ਟਰਾਂਸਪਲਾਂਟਿੰਗ ਕਰਾਓ, ਇਹ ਸਿੰਗਲ ਬੂਟਾ ਇਕੱਲਾ ਬੂਟਾ ਨਾ ਲਾਉਣ ਦਿਓ। ਹੋ ਸਕਦਾ ਹੈ ਕਿ ਤੁਹਾਡੇ ਖੇਤ ਵਿੱਚ ਪਨੀਰੀ ਦੀ ਲਾਗਤ ਜ਼ਿਆਦਾ ਹੋ ਜਾਵੇ, ਪਰ ਜੇ ਤੁਸੀਂ ਦੋ ਬੂਟੇ ਇੱਕ ਜਗ੍ਹਾ ਤੇ ਟਰਾਂਸਪਲਾਂਟ ਕਰਾਓਗੇ ਤਾਂ ਉਹਦੇ ਨਾਲ ਤੁਹਾਨੂੰ ਝਾੜ ਵਿੱਚ ਵਾਧਾ ਦੇਖਣ ਨੂੰ ਮਿਲੇਗਾ। ਤੇ ਦੂਜੀ ਗੱਲ ਕਿਸਾਨ ਭਰਾਵੋ, ਜਦੋਂ ਵੀ ਤੁਸੀਂ ਖੇਤ ਵਿੱਚ ਪਨੀਰੀ ਟਰਾਂਸਪਲਾਂਟ ਕਰਨੀ ਹੈ ਤਾਂ ਉਸ ਟਾਈਮ ਉਹਦੀ ਤਰੀਕ ਜ਼ਰੂਰ ਨੋਟ ਕਰੋ ਅਤੇ ਤੀਹ ਤੋਂ ਬੱਤੀ ਦਿਨਾਂ ਦੇ ਵਿੱਚ ਪੀ ਆਰ ਇੱਕ ਸੌ ਛੱਬੀ ਅਤੇ ਹੋਰ ਜੋ ਵੀ ਵੈਰਾਈਟੀ ਤੁਸੀਂ ਲਗਾ ਰਹੇ ਹੋ ਜਿਹਨੇ ਤੁਹਾਡੇ ਖੇਤ ਵਿੱਚ ਪਚਾਸੀ ਦਿਨਾਂ ਤੋਂ ਲੈ ਕੇ ਪਚਾਨਵੇਂ ਦਿਨ ਦਾ ਸਮਾਂ ਟਰਾਂਸਪਲਾਂਟਿੰਗ ਤੋਂ ਬਾਅਦ ਲੈਣਾ, ਉਹਦੀ ਯੂਰੀਆ ਤੀਹ ਤੋਂ ਬੱਤੀ ਦਿਨਾਂ ਵਿੱਚ ਪੂਰੀ ਕਰੋ ਤਾਂ ਕਿ ਉਹ ਚੰਗਾ ਬੂਟਾ ਆਪਣਾ ਜਲਦੀ ਬਣਾ ਸਕੇ ਅਤੇ ਉਹਨੂੰ ਟਿਲਰਿੰਗ ਬਣਾਉਣ ਵੇਲੇ ਖਾਦਾਂ ਦੀ ਕਮੀ ਨਾ ਹੋਵੇ। ਅਤੇ ਜੇ ਤੁਸੀਂ ਕਿਸਾਨ ਭਰਾਵੋ ਕਿਸੇ ਵੀ ਹੋਰ ਖਾਦ ਦੀ ਪੂਰਤੀ ਕਰਨਾ ਚਾਹੁੰਦੇ ਹੋ ਤਾਂ ਇਹਨਾਂ ਖਾਦਾਂ ਦੀ ਪੂਰਤੀ ਤੀਹ ਤੋਂ ਬੱਤੀ ਦਿਨਾਂ ਵਿੱਚ ਕਰ ਦਿਓ ਤਾਂ ਕਿ ਤੁਹਾਡੇ ਝੋਨੇ ਦੀ ਫਸਲ ਚੰਗਾ ਬੂਟਾ ਬਣਾ ਕੇ ਚੰਗੇ ਝਾੜ ਵੱਲ ਤੁਹਾਡੀ ਫਸਲ ਨੂੰ ਲਿਜਾ ਸਕੇ। ਤੇ ਇੱਕ ਹੋਰ ਖਾਸ ਗੱਲ ਕਿਸਾਨ ਭਰਾਵੋ, ਆਪਾਂ ਆਪਣੀ ਪਨੀਰੀ ਟਰਾਂਸਪਲਾਂਟਿੰਗ ਦੇ ਕਰਨ ਦੇ ਸਮੇਂ ਕੁਝ ਗੱਲਾਂ ਦਾ ਧਿਆਨ ਜ਼ਰੂਰ ਰੱਖਣਾ ਕਿ ਪਨੀਰੀ ਜ਼ਿਆਦਾ ਡੂੰਘਾ ਬੂਟਾ ਨਹੀਂ ਲਾਉਣ ਦੇਣਾ। ਜੇ ਜ਼ਿਆਦਾ ਡੂੰਘਾ ਬੂਟਾ ਲਗਾ ਦਿੱਤਾ ਤਾਂ ਉਹਨੂੰ ਚੱਲਣ ਵਿੱਚ ਸਮੱਸਿਆ ਆਵੇਗੀ, ਫਸਲ ਪੱਕ ਕੇ ਤਿਆਰ ਹੋਵੇਗੀ ਤਾਂ ਉਹਦਾ ਪਕਾ ਇੱਕਸਾਰ ਨਹੀਂ ਹੋਣਾ ਅਤੇ ਅਤੇ ਜਿਹੜੇ ਬੂਟੇ ਡੂੰਘੇ ਲਗਾਏ।
ਲੱਗ ਗਏ ਤਾਂ ਉਹਨਾਂ ਨੂੰ ਦੇਖ ਕੇ ਤੁਸੀਂ ਫਿਰ ਬਾਜ਼ਾਰੂ ਪ੍ਰੋਡਕਟਾਂ ਦੀ ਵਰਤੋਂ ਕਰੋਗੇ, ਕਿਉਂਕਿ ਤੁਹਾਨੂੰ ਲੱਗੇਗਾ ਕਿ ਤੁਹਾਡੇ ਝੋਨੇ ਦੀ ਫਸਲ ਚੰਗਾ ਬੂਟਾ ਨਹੀਂ ਬਣਾ ਰਹੀ, ਉਹ ਚੰਗਾ ਟਿੱਲਰ ਨਹੀਂ ਬਣਾ ਰਹੀ, ਫਿਰ ਆਪਾਂ ਬਾਜ਼ਾਰੂ ਪ੍ਰੋਡਕਟਾਂ ਉੱਤੇ ਨਿਰਭਰ ਹੋ ਜਾਂਦੇ ਹਾਂ। ਸੋ ਕਿਸਾਨ ਭਰਾਵੋ, ਪਹਿਲਾਂ ਹੀ ਇਹ ਗੱਲ ਦਾ ਧਿਆਨ ਰੱਖੋ ਕਿ ਆਪਾਂ ਇਸ ਟਾਈਮ ਜੋ ਵੀ ਲੇਟ ਵੈਰਾਈਟੀ ਲਗਾਉਣੀ ਆ, ਉਹਦੇ ਡੂੰਘੇ ਬੂਟੇ ਨਹੀਂ ਲਾਉਣ ਦੇਣੇ, ਕਿਉਂਕਿ ਕਿਸਾਨ ਭਰਾਵੋ, ਜਦੋਂ ਆਪਾਂ ਹੱਦ ਤੋਂ ਜ਼ਿਆਦਾ ਪਨੀਰੀ ਡੂੰਘੀ ਲਗਾ ਦਿੰਦੇ ਹਾਂ ਤਾਂ ਉਸ ਟਾਈਮ ਉਹ ਦੋ ਜੜ੍ਹਾਂ ਬਣਾਉਣੀਆਂ ਸਟਾਰਟ ਕਰ ਦਿੰਦੀ ਹੈ ਅਤੇ ਉਹ ਚੰਗਾ ਬੂਟਾ ਨਹੀਂ ਬਣਾਉਂਦੀ। ਇਹ ਚੀਜ਼ ਨੂੰ ਦੇਖ ਕੇ ਬਹੁਤੇ ਕਿਸਾਨ ਭਰਾ ਇਹਨੂੰ ਨਿਮਾਟੋਡ ਵਾਲੀ ਸਮੱਸਿਆ ਸਮਝ ਜਾਂਦੇ ਆ ਅਤੇ ਬਾਜ਼ਾਰ ਵਿੱਚੋਂ ਕਈ ਦਾਣੇਦਾਰ ਜ਼ਹਿਰ ਲੈ ਕੇ ਵਰਤਣੇ ਸਟਾਰਟ ਕਰ ਦਿੰਦੇ ਆ। ਇਸ ਕਰਕੇ ਕਿਸਾਨ ਭਰਾਵੋ, ਇਹ ਗੱਲ ਦਾ ਆਪਾਂ ਪਹਿਲਾਂ ਹੀ ਧਿਆਨ ਰੱਖਣਾ ਤਾਂ ਕਿ ਆਪਾਂ ਨੂੰ ਬਾਅਦ ਵਿੱਚ ਇਹ ਸਮੱਸਿਆ ਦਾ ਸਾਹਮਣਾ ਨਾ ਕਰਨਾ ਪਵੇ। ਸੋ ਬਣੇ ਰਹੋ ਆਪਣੇ ਫੇਸਬੁੱਕ ਪੇਜ ਤੇ ਤੇ YouTube channel ਤੇ, ਐਦਾਂ ਹੀ ਤੁਹਾਡੇ ਨਾਲ ਜਾਣਕਾਰੀ ਵਾਲੀਆਂ ਵੀਡੀਓ ਸਮੇਂ ਸਿਰ ਸਾਂਝੀਆਂ ਕਰਦੇ ਰਵਾਂਗੇ। ਪੇਜ ਨੂੰ ਫੋਲੋ ਅਤੇ YouTube ਦੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤਾਂ ਕਿ ਆਉਣ ਵਾਲੀ ਹਰ ਇੱਕ ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਕੋਲੇ ਪਹੁੰਚ ਸਕੇ। ਸਾਰੇ ਵੀਰਾਂ ਦਾ ਧੰਨਵਾਦ ਜੀ।